ਟਾਰਟਲ ਅੱਜ ਜਿਹੜਾ ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਆ ਉਹ ਹੈਗਾ ਰਿਗਾਰਡਿੰਗ ਸ਼ਰੋਨੀ ਗੁਰਦੁਆਰਾ ਪਬੰਧਕ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਬੀ ਬੱਤੀ ਗਈ ਹੈ ਬਹੁਤ ਹੀ ਨੀچے ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ एसजीपीसी ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਨਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਣੀ ਹੈ ਇਹ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਦਾ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਖਿਆਲ ਸਭ ਨੇ ਦੇਖੀ ਹੋਵੇਗੀ ਸਭ ਨੇ ਬਿਆਨ ਵੀ ਸੁਣਿਆ ਹੋਵੇਗਾ ਲੇਕਿਨ ਮੈਂ ਫਿਰ ਵੀ ਤੁਹਾਡੇ ਲਈ ਇੱਕ ਵਾਰੀ ਜ਼ਰੂਰ ਉਹ ਵੀਡੀਓ ਚਲਾਉਣਾ ਚਾਹਨੀ ਆ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ਜ਼ਰੂਰ ਸਮਝਣ ਕਿ ਇਹੋ ਜੀ ਜਿਹੜੀ ਸ਼ਰਤਾਵਲੀ ਹੈ ਇਹ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਤੇ ਇੱਕ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਮਿੰਟ ਮੈਂ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਦਿਖਾਉਣੀ ਹੈ ਜਥੇਦਾਰ ਤਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਬੇ ਤਿੰਨ ਦਿਨਾਂ ਦੇ ਅੰਦਰ ਅਸੀਂ ਤੇ ਪ੍ਰਮਾਣ ਕੀਤਾ ਜਾਣ ਤੋਂ ਉਹ ਬੁਧਾਤ ਦੇ ਜਨਮ ਨੇ ਮੈਂ ਉਹ ਕਹਿੰਦੇ ਨਾ ਬਾਅਦ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹਾਂ ਹਾਂ ਅੱਜ ਤੱਕ ਇੱਕ ਫੀਓ ਕੋਰਪੋਰੇਸ਼ਨ ਨਾਮ ਦੇ ਤੋਲ ਹੋਈ ਹੈ ਕੱਲਾ ਅੱਤਲਾ ਜਵਾਬਦਾਰ ਕਾਰਦਾ ਰਿਹਾ ਇਹ ਤਾਂ 40 ਦੀ ਬਾਉਂਡ ਬਣਾ ਲਈ ਜਾ ਅੱਛਾ ਜੀ ਜਵਾਬਦਾਰ ਕੱਲੇ ਹਾਲ ਤਾਂ ਕਿ ਉਹ ਆ ਕੱਲਾ ਕੰਮ ਕਰਦਾ ਰਿਹਾ ਬਹੁਤ سارے ਕੋਰਪੋਰੇਸ਼ਨਾਂ ਦੇ ਜਵਾਰ ਨਹੀਂ ਰਹਾ ਬਾਬੇ ਕਾਤਾ ਰਿਹਾ ਜੀ ਜਿਹਦਾ ਹੋਣਾ ਬਾਕੀ ਜਾਨੇ ਬਣਾ ਲਈ ਪਰ ਉਹਨੇ ਜਿੱਕੇ ਕਾਰ ਦਾ ਸ਼ੁਰੂ ਫਾਈਨਾਂਸ ਨਹੀਂ ਕੀਤਾ ਨਹੀਂ ਇਹ ਪ੍ਰਬੰਧ ਦੀ ਕਾਰ ਨਹੀਂ ਕੀ ਰਿਹਾ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਕਈ ਦੇਖੋ ਤਾਂ ਮੇਰੇ ਜੀ ਕੇ ਤਾਂ ਹੋਇਆ ਨਹੀਂ ਇਹ ਤਾਂ ਹੋਲੇ ਜਿਹੜੇ ਦਿਨ ਦਿਖਾਇਆ ਤੱਕ ਕਰਦੇ ਕੋਪਾ ਨੇ ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਮਾਰਦੀ ਕੁੱਤੀ ਆਪ ਕਾਬਲ ਖਾਲਾ ਕਾ ਲੈ ਕੇ ਉਹਦੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਨੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਾਹਿਬਾਨ ਸ੍ਰੀ ਗੁਰੂ ਨਨਕਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਜਾਨ ਜਿਤ ਜੰਮੇ ਰਾਜਾ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਾਰ-ਤਾਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਅਹੁਦੇ ਤੇ ਬੈਠੇ ਹੋ ਜਿੱਤੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਗੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ ਬਹੁਤ ਆਦਰ ਇਸ ਸਰਕਾਰ ਦਾ ਸੁਣਦਾ ਹੈ ਲੇਕਿਨ ਉਹੀ ਆਦਰ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜ਼ਮੀਨ ਤੇ ਗਿਰਾ ਦਿੱਤਾ ਜੋ ਤੁਸੀਂ ਅਗਰ ਇਹੋ ਜੇ ਸ਼ਬਦ ਗੋਲ ਕੇ ਅਗਰ ਫੇਰ ਵੀ ਉਸ ਕੁਰਸੀ ਦੇ ਬਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਜੇ ਇਸ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ ਅਪੀਲ ਹੈ ਇਸ ਪੂਰੀ ਕਮੇਟੀ ਨਵਰਜੀਪੀਸੀ ਇਸ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਹੈ ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਕਲਮਪੁਰ ਦੇਖਦੇ ਉਹਨਾਂ ਦਾ ਜਵਾਬ ਕੀ ਹੈ ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸੂਚੀ ਨਾਰੀ ਕੋਲ ਏਸ ਚੀਜ਼ ਦੇ ਉਤੇ ਮਾਫੀ ਵੀ ਮੰਗ ਲਈ ਹੈ ਮਾਫੀ ਮੰਗਣਾ ਕਾਫੀ ਨਹੀਂ ਹੈ ਮਾਫੀ ਮੰਗਣਾ ਤੇ ਉਹ ਵਯਾ ਕਿ ਆਪਣੇ ਕੁਰਸੀ ਬਚਾਉਣ ਲਈ ਆਪਣਾ ਅਹੁਦਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉਤੇ ਇੱਕ ਬੋਸੀ ਨਾਮੇ ਦੇ ਉਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਨ੍ਹਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫੀਸਰ ਹੋਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਇਹ ਮੰਨਿਆ ਨਹੀਂ ਜਾਏਗਾ। ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਅਗਰ ਕੋਈ ਬੀਬੀ ਜਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਹੈ ਦੇ ਉੱਤੇ ਮਗਰ ਉਨ੍ਹਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਨ੍ਹਾਂ ਦੀ ਉਹ ਉਹੀ ਜਾਣਣਗੇ। ਲੇਕਿਨ ਅਸੀਂ ਇੱਥੇ ਕੱਲੀ ਬੀਬੀ ਜਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਜਾਂ ਇੱਕ ਕੱਲੀ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਆ। ਕਸੀ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰਦੇ